Pahalgam ਦੇ ਵਿੱਚ ਹੋਏ ਅੱਤਵਾਦੀ ਹਮਲੇ ਦੀ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਇਸ ਵਕਤ ਵਾਇਰਲ ਹੋ ਰਹੀ ਹੈ ਤੇ ਤੁਹਾਨੂੰ ਇਸ ਵਕਤ ਉਹ ਵੀਡੀਓ ਦਿਖਾ ਰਹੇ ਹਾਂ। ਇਹ ਠੀਕ ਉਸ ਵੇਲੇ ਦੀ ਹੈ ਜਦੋਂ ਕੁਝ ਪਰਯਟਕ ਜੋ ਸੈਲਾਨੀ ਸੀ ਆਪਣਾ ਇੰਜੋਇਮੈਂਟ ਕਰ ਰਹੇ ਸੀ। ਕਿਸ ਤਰੀਕੇ ਦੇ ਨਾਲ ਬੈਸਰਨ ਘਾਟੀ ਦੇ ਵਿੱਚ ਸੈਲਾਨੀ ਸੀ ਤੇ ਕਿਵੇਂ ਤਾਬੜਤੋੜ ਗੋਲੀਆਂ ਚੱਲਣੀਆਂ ਇੱਕੋਦਮ ਸ਼ੁਰੂ ਹੋ ਗਈਆਂ ਤੇ ਪੂਰੀ ਘਟਨਾਕ੍ਰਮ ਇੱਕ ਸੈਲਾਨੀ ਦੇ ਕੈਮਰੇ ਦੇ ਵਿੱਚ ਕੈਦ ਹੋ ਗਈ। Zipline ਦੇ ਉੱਤੇ ਜਦੋਂ ਇਹ ਸੈਲਾਨੀ ਰਾਈਡ ਕਰ ਰਿਹਾ ਸੀ ਤਾਂ ਇਸ ਨੂੰ ਵੀ ਨਹੀਂ ਪਤਾ ਸੀ ਕਿ ਇਹ ਜੋ ਵੀਡੀਓ ਬਣਾ ਰਿਹਾ ਹੈ ਇੱਕ ਇੰਨਾ ਵੱਡਾ ਸਬੂਤ ਬਣ ਜਾਵੇਗੀ ਔਰ ਇੱਕ ਐਸੀ ਵੀਡੀਓ ਬਣ ਜਾਵੇਗੀ ਕਿ ਜੋ ਵੀ ਵਿਅਕਤੀ ਇਸ ਵੀਡੀਓ ਨੂੰ ਦੇਖੇਗਾ, ਇੱਕ ਵਾਰ ਤਾਂ ਇਨਸਾਨੀਅਤ ਨੂੰ ਪਿਆਰ ਕਰਨ ਵਾਲਾ ਜੋ ਸ਼ਖਸ ਹੈ ਉਹ ਥੂ ਥੂ ਜ਼ਰੂਰ ਕਰੇਗਾ ਇਸ ਵੀਡੀਓ ਨੂੰ ਦੇਖ ਕੇ, ਖਾਸ ਕਰ ਉਹਨਾਂ ਲੋਕਾਂ ਦੇ ਉੱਤੇ ਜਿਨ੍ਹਾਂ ਲੋਕਾਂ ਨੇ ਇਸ ਥਾਂ ਦੇ ਉੱਤੇ ਬੈਸਰਨ ਘਾਟੀ ਨੂੰ ਲਾਲ ਲਹੂ ਦੇ ਨਾਲ ਰੰਗ ਦਿੱਤਾ ਹੈ। ਆ ਦੇਖੋ, ਇਹ ਪਰਯਟਕ ਹੈ, ਇਸ Zipline ਦੇ ਉੱਤੇ ਜਾ ਰਿਹਾ ਹੈ ਝੂਲਦਾ, ਹੱਥ ਵਿੱਚ ਇਸ ਦੇ ਮੋਬਾਈਲ ਹੈ। ਆ ਜਿੱਥੇ ਅਸੀਂ ਲਾਲ ਰੰਗ ਦਾ ਤੀਰ ਦਿਖਾ ਰਹੇ ਹਾਂ, ਦੇਖੋ ਜਦੋਂ ਵਿੱਚ ਗੋਲੀਆਂ ਚੱਲਣ ਲੱਗਦੀਆਂ ਨੇ, ਗੋਲੀਆਂ ਦੀ ਗੜਗੜਾਹਟ Kashmir ਘਾਟੀ ਦੇ ਵਿੱਚ ਹੁੰਦੀ ਹੈ ਤਾਂ ਲੋਕਾਂ ਦੇ ਵਿੱਚ ਹਫੜਾ ਦਫੜੀ ਮਚਣੀ ਸ਼ੁਰੂ ਹੋ ਜਾਂਦੀ ਹੈ, ਲੋਕਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ, ਸਾਰੇ ਲੋਕ ਭੱਜਦੇ ਨੇ। ਉਹ ਦੇਖੋ, ਤੁਹਾਨੂੰ ਇਹ ਤੀਰ ਨਾਲ ਦਿਖਾ ਰਿਹਾ, ਇਹ ਜਿਸ ਵਿਅਕਤੀ ਦੇ ਉੱਤੇ ਤੀਰ ਦੇ ਨਾਲ ਅਸੀਂ ਨਿਸ਼ਾਨ ਲਗਾ ਰਹੇ ਹਾਂ, ਇਹ ਭੱਜ ਰਿਹਾ ਹੈ ਤੇ ਸਿੱਧਾ ਇਸ ਦੇ ਖੋਪੜੀ ਦੇ ਵਿੱਚ ਗੋਲੀ ਮਾਰ ਦਿੱਤੀ ਜਾਂਦੀ ਹੈ, ਸਿਰ ਦੇ ਵਿੱਚ ਗੋਲੀ ਮਾਰ ਦਿੱਤੀ ਜਾਂਦੀ ਹੈ ਤੇ ਡਿੱਗ ਜਾਂਦਾ ਹੈ। ਉਸ ਹਮਲੇ ਦੇ ਵਿੱਚ ਕਰੀਬ ਸਤਾਈ ਅਠਾਈ ਲੋਕਾਂ ਦੀ ਜਾਨ ਚਲੀ ਗਈ ਸੀ ਤੇ ਕਿਸ ਤਰੀਕੇ ਦੇ ਨਾਲ ਘਾਟੀ ਦੇ ਵਿੱਚ ਇੱਕ ਵਾਰ ਫਿਰ ਤੋਂ ਆਤੰਕਵਾਦੀਆਂ ਨੇ ਆਪਣੇ ਮਨਸੂਬੇ ਜ਼ਾਹਰ ਕਰ ਦਿੱਤੇ ਸੀ ਔਰ ਕਿਵੇਂ ਜਿਹੜੇ ਪਹਿਲਾਂ ਸੈਲਾਨੀ ਆਏ ਸੀ, ਪੁੱਛਿਆ ਗਿਆ ਕਿ ਤੁਸੀਂ ਕਿਸ ਧਰਮ ਦੇ ਨਾਲ ਸੰਬੰਧ ਰੱਖਦੇ ਹੋ ਤੇ ਜਦੋਂ ਪਤਾ ਚੱਲਿਆ ਕਿ ਹਿੰਦੂ ਧਰਮ ਦੇ ਨਾਲ ਸੰਬੰਧ ਰੱਖਦੇ ਨੇ ਤੇ ਕਲਮਾ ਪੜ੍ਹਨ ਲਈ ਵੀ ਕਈਆਂ ਨੂੰ ਕਿਹਾ ਗਿਆ ਤਾਂ ਇੱਕ ਇੱਕ ਕਰਕੇ ਸਭ ਦੇ ਗੋਲੀਆਂ ਮਾਰ ਦਿੱਤੀਆਂ ਗਈਆਂ, ਲੇਕਿਨ ਬੱਚਿਆਂ ਔਰ ਮਹਿਲਾਵਾਂ ਨੂੰ ਛੱਡ ਦਿੱਤਾ ਗਿਆ। ਔਰ ਮਹਿਲਾਵਾਂ ਨੂੰ ਆਤੰਕਵਾਦੀਆਂ ਨੇ ਕਿਹਾ ਕਿ ਜਾ ਜਾ ਕੇ ਆਪਣੇ ਮੋਦੀ ਨੂੰ ਕਹਿ ਦਿਓ, ਪ੍ਰਧਾਨ ਮੰਤਰੀ ਨੂੰ ਕਹਿ ਦਿਓ। ਕੀ ਕਹਿਣਾ ਉਹ ਵੀਡੀਓ ਬਾਰੇ ਦੱਸ ਰਹੇ ਸੀ ਕਿ ਹਾਂ ਕਿ ਸਾਨੂੰ ਕਿਸ ਤਰੀਕੇ ਦੇ ਨਾਲ ਮਾਰਿਆ ਗਿਆ। ਇੱਕ ਬੜੀ ਹੀ ਖਤਰਨਾਕ ਵੀਡੀਓ ਉਸ ਦਿਨ ਦੀ, ਯਾਨੀ ਕਿ ਬਾਈ ਅਪ੍ਰੈਲ ਦੀ ਵੀਡੀਓ, ਠੀਕ ਇੱਕ ਹਫ਼ਤੇ ਬਾਅਦ ਹੁਣ ਫਿਰ ਤੋਂ ਇੱਕ ਵਾਰ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀ ਹੈ, ਕਿਉਂਕਿ ਬਾਈ ਤਰੀਕ ਨੂੰ ਹੀ, ਬਾਈ ਅਪ੍ਰੈਲ ਵਾਲੇ ਦਿਨ ਹੀ ਇਸ ਘਾਟੀ ਦੇ ਵਿੱਚ ਆਤੰਕਵਾਦੀਆਂ ਨੇ ਆਪਣਾ ਆਤੰਕ ਫੈਲਾ ਦਿੱਤਾ ਸੀਗਾ। ਬੈਸਰਨ ਘਾਟੀ Pahalgam ਦੇ ਵਿੱਚ ਹੈ ਔਰ ਤੁਹਾਨੂੰ ਦੱਸਦੇ ਆ ਕਿ ਅਮਰਨਾਥ ਯਾਤਰਾ ਵੀ ਸ਼ੁਰੂ ਹੋਣ ਵਾਲੀ ਹੈ, ਜਿਹੜੀ ਬੈਸਰਨ ਘਾਟੀ ਦੇ ਬਿਲਕੁਲ ਨਾਲ ਹੀ Pahalgam ਦਾ ਨੁਨਵਾਨ ਬੇਸ ਕੈਂਪ ਹੈ, ਜਿੱਥੋਂ ਤੋਂ ਅਮਰਨਾਥ ਯਾਤਰਾ ਸ਼ੁਰੂ ਹੁੰਦੀ ਹੈ। ਔਰ ਨੁਨਵਾਨ ਬੇਸ ਕੈਂਪ ਤੋਂ ਇਸ ਜੋ ਬੈਸਰਨ ਘਾਟੀ ਹੈ, ਜੋ ਵੈਲੀ ਹੈ, ਕਿਉਂਕਿ ਇੱਥੇ ਆਰੂ ਵੈਲੀ ਵੀ ਹੈ, ਬੇਤਾਬ ਵੈਲੀ ਵੀ ਹੈ, ਇਹਨਾਂ ਵੈਲੀਆਂ ਦੇ ਨਾਮ ਜਾਂ ਤਾਂ ਉਹਨਾਂ ਫਿਲਮਾਂ ਦੇ ਨਾਮ ਦੇ ਉੱਤੇ ਬਣੇ ਹੋਏ ਨੇ ਜਾਂ ਨਾਟਕਾਂ ਸੀਰੀਅਲ ਜਿਹੜੇ ਬਣੇ ਨੇ ਉਹਨਾਂ ਦੇ ਉੱਤੇ ਬਣੇ ਹੋਏ ਨੇ। ਤੇ ਇਸੇ ਤਰੀਕੇ ਦੇ ਨਾਲ ਜੋ ਇਹ ਬੈਸਰਨ ਘਾਟੀ ਹੈ, ਇੱਥੇ ਵੀ ਇਹ ਜੋ ਬਿਲਕੁਲ ਨੁਨਵਾਨ ਬੇਸ ਕੈਂਪ ਦੇ ਨਾਲ ਹੈ ਤੇ ਇੱਥੇ ਪਰਯਟਕ ਪਹੁੰਚਦੇ ਨੇ, ਕਿਉਂਕਿ ਇੱਕ ਪਹਾੜਾਂ ਦੇ ਉੱਤੇ ਬਣਿਆ ਹੋਇਆ ਗਰਾਊਂਡ ਹੈ, ਇਸੇ ਕਰਕੇ ਇਸ ਨੂੰ ਵੈਲੀ ਕਿਹਾ ਜਾਂਦਾ ਹੈ। ਔਰ ਪਹਾੜਾਂ ਦੇ ਵਿੱਚ ਵੈਲੀ ਉਸ ਥਾਂ ਨੂੰ ਕਹਿੰਦੇ ਆ ਜਿਹੜਾ ਕਿ ਪਹਾੜਾਂ ਦੇ ਵਿੱਚ ਗਰਾਊਂਡ ਹੋਵੇ ਲੇਕਿਨ ਆਲੇ ਦੁਆਲੇ ਤੋਂ ਪਹਾੜਾਂ ਦੇ ਨਾਲ ਘਿਰਿਆ ਹੋਵੇ, ਜਾਂ ਫਿਰ ਪਹਾੜ ਦੀ ਚੋਟੀ ਵਾਲੇ ਜੋ ਗਰਾਊਂਡ ਹੁੰਦਾ ਉਸ ਨੂੰ ਘਾਟੀ ਦੇ ਰੂਪ ਦੇ ਵਿੱਚ ਪੁਕਾਰਿਆ ਜਾਂਦਾ। ਤੇ ਇਸ ਤਰੀਕੇ ਨਾਲ ਜਿਹੜੀ ਬੈਸਰਨ ਵੈਲੀ ਹੈ, ਇਹ ਦੇਖੋ, ਬਿਲਕੁਲ ਇਹਦੇ ਨੀਚੇ ਲਿੱਦਰ ਨਦੀ ਵਹਿੰਦੀ ਹੈ, ਉੱਥੇ ਹੀ ਬੇਸ ਕੈਂਪ ਹੈ। ਆਮ ਛੋਟੇ-ਮੋਟੇ ਉੱਥੇ ਲੋਕ ਕਾਰੋਬਾਰ ਕਰਦੇ ਨੇ, ਲੇਕਿਨ ਜਿਵੇਂ ਹੀ ਤੁਸੀਂ ਪਹਾੜ ਚੜ੍ਹ ਕੇ ਉੱਤੇ ਆਉਂਦੇ ਹੋ ਤਾਂ ਇੱਕ ਬਹੁਤ ਵੱਡਾ ਤੁਹਾਨੂੰ ਇੱਥੇ ਗਰਾਊਂਡ ਮਿਲਦਾ ਹੈ ਤੇ ਇਸੇ ਗਰਾਊਂਡ ਦੇ ਵਿੱਚ ਹਮਲਾਵਰਾਂ ਨੇ, ਜੋ ਟੈਰਰਿਸਟ ਆਏ ਸੀ, ਉਹਨਾਂ ਨੇ ਹੀ ਆਪਣਾ ਆਤੰਕ ਮਚਾਇਆ ਸੀ ਤੇ ਲਾਈਨ ਵਿੱਚ ਲੋਕ ਖੜਾ ਖੜੇ ਕਰ ਲਏ ਸੀ, ਇਕੱਠੇ ਕਰ ਲਏ ਸੀ। ਧਰਮ ਪੁੱਛਿਆ ਗਿਆ ਤੇ ਧਰਮ ਪੁੱਛਣ ਤੋਂ ਬਾਅਦ ਉਹਨਾਂ ਦੇ ਖੋਪੜੀਆਂ ਦੇ ਵਿੱਚ ਗੋਲੀਆਂ ਮਾਰ ਦਿੱਤੀਆਂ ਗਈਆਂ ਸੀ। ਤੇ ਉਹੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਇੱਕ ਉੱਤੇ ਜਿਹੜੀ ਵਾਇਰਲ ਹੋ ਰਹੀ ਹੈ, ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਸੈਲਾਨੀ ਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਇਹ ਜੋ ਵੀਡੀਓ ਆਪਣੀ ਬਣਾ ਰਿਹਾ ਹੈ, ਇਸ ਵੀਡੀਓ ਦੇ ਵਿੱਚ ਕਿੰਨੀ ਖਤਰਨਾਕ ਜੋ ਵੀਡੀਓ ਕੈਪਚਰ ਹੋ ਜਾਵੇਗੀ। ਇਸ ਨੂੰ ਵੀ ਨਹੀਂ ਪਤਾ ਸੀ, ਇਸ ਨੂੰ ਅੰਦਾਜ਼ਾ ਨਹੀਂ ਸੀ ਕਿ ਜ਼ਿਪ ਰਾਈਡ ਕਰ ਰਿਹਾ ਹੈ ਤੇ ਠੀਕ ਇਸ ਦੇ ਵੀਹ ਫੁੱਟ ਨੀਚੇ ਕੀ ਚੱਲ ਰਿਹਾ, ਯਾਨੀ ਪੰਦਰਾਂ ਤੋਂ ਵੀਹ ਫੁੱਟ ਉੱਚੀ ਇਹ ਜ਼ਿਪ ਲਾਈਨ ਲੱਗੀ ਹੋਈ ਹੈ Pahalgam ਦੀ ਬੈਸਰਨ ਘਾਟੀ ਦੇ ਵਿੱਚ। ਤੇ ਇਸ ਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਜਦੋਂ ਇਹ ਰਾਈਡ ਕਰ ਰਿਹਾ ਸੀ ਕਿ ਥੱਲੇ ਕੀ ਹੋ ਰਿਹਾ, ਥੱਲੇ ਬੰਦੇ ਮਰ ਰਹੇ ਨੇ। ਇਸ ਨੂੰ ਤਾਂ ਸਿਰਫ ਇੰਨਾ ਹੀ ਸੀ ਕਿ ਸ਼ਾਇਦ ਕੋਈ ਪਟਾਕੇ ਚੱਲ ਰਹੇ ਨੇ, ਕਿਉਂਕਿ ਜਦੋਂ ਏ ਕੇ ਸੰਤਾਲੀ ਦੀਆਂ ਗੋਲੀਆਂ ਚੱਲੀਆਂ, ਠਾ ਠਾ ਕਰਕੇ, ਤਾੜ ਤਾੜ ਕਰਕੇ ਗੋਲੀਆਂ ਚੱਲੀਆਂ, ਇਸ ਦੇ ਚਿਹਰੇ ਤੇ ਬਿਲਕੁਲ ਸ਼ਿਕਨ ਨਹੀਂ ਹੈ। ਕਿਉਂ? ਕਿਉਂਕਿ ਇਸ ਨੂੰ ਅੰਦਾਜ਼ਾ ਹੀ ਨਹੀਂ ਹੈ ਕਿ ਜ਼ਿਪ ਲਾਈਨ ਦੇ ਥੱਲੇ ਇੱਕ ਖੂਨੀ ਖੇਡ ਖੇਡਿਆ ਜਾ ਰਿਹਾ ਹੈ। ਇਸ ਨੂੰ ਉਦੋਂ ਹੀ ਪਤਾ ਚੱਲਿਆ ਜਦੋਂ ਜ਼ਿਪ ਲਾਈਨ ਕੰਪਲੀਟ ਹੋਈ, ਲੋਕੀ ਇੱਕ ਦੂਸਰੇ ਵੱਲ ਭੱਜ ਰਹੇ ਸੀ, ਕਿਉਂਕਿ ਪਤਾ ਹੀ ਕਿਸੇ ਨੂੰ ਨਹੀਂ ਕਿ ਹੋ ਕੀ ਰਿਹਾ ਹੈ। ਗੋਲੀਆਂ ਚੱਲ ਰਹੀਆਂ ਨੇ, ਲੋਕ ਭੱਜਦੇ ਭੱਜਦੇ ਗਿਰ ਰਹੇ ਨੇ। ਉਸ ਤੋਂ ਬਾਅਦ ਕੁਝ ਲੋਕਾਂ ਦੇ ਤਾਂ ਕੋਲ ਖੜ ਕੇ ਬਿਲਕੁਲ ਦੋ ਚਾਰ ਪੰਜ ਗਿੱਠ ਦੀ ਦੂਰੀ ਦੇ ਤੋਂ ਗੋਲੀਆਂ ਮਾਰੀਆਂ ਗਈਆਂ, ਤਾਂ ਜਦੋਂ ਕੁਝ ਲੋਕਾਂ ਨੇ ਭੱਜ ਕੇ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਤਾੜ-ਤਾੜ ਉਹਨਾਂ ਬੰਦਿਆਂ ਦੇ ਵੀ ਕਨਪਟੀਆਂ ਦੇ ਵਿੱਚ ਗੋਲੀਆਂ ਮਾਰ ਦਿੱਤੀਆਂ ਗਈਆਂ, ਪੁੜਪੜੀਆਂ ਦੇ ਵਿੱਚ ਗੋਲੀਆਂ ਮਾਰ ਦਿੱਤੀਆਂ ਗਈਆਂ, ਸਿਰ ਦੇ ਵਿੱਚ ਗੋਲੀ ਮਾਰ ਦਿੱਤੀ ਗਈ ਤੇ ਇਸ ਤਰੀਕੇ ਦੇ ਨਾਲ ਉਹ ਜ਼ਿੰਦਗੀਆਂ ਢੇਰ ਹੋ ਗਈਆਂ। ਇਹ ਜੋ ਜੰਨਤ ਜਿਸ ਨੂੰ ਕਿਹਾ ਜਾਂਦਾ ਹੈ, ਪ੍ਰਕਿਰਤੀ ਦੀ ਜੰਨਤ, ਔਰ ਵੈਸੇ ਵੀ ਕਹਿੰਦੇ ਨੇ, ਕਹਾਵਤ ਹੈ, ਕਈ ਕਿਤਾਬਾਂ ਦੇ ਵਿੱਚ ਲਿਖੀ ਗਈ ਹੈ ਕਿ ਧਰਤੀ ਪਰ ਅਗਰ ਕਹੀਂ ਸਵਰਗ ਹੈ ਤਾਂ ਉਹ ਯਹੀ ਹੈ, ਯਹੀ ਹੈ, ਯਹੀ ਹੈ ਔਰ Kashmir ਘਾਟੀ ਮੇਂ ਹੈ। ਲੇਕਿਨ ਉਸ ਸਵਰਗ ਮੇਂ ਕਿਸ ਤਰ੍ਹਾਂ ਸੇ, ਉਸ ਸਵਰਗ ਦੇ ਵਿੱਚ ਕਿਸ ਤਰੀਕੇ ਦੇ ਨਾਲ ਖੂਨੀ ਖੇਡ ਖੇਡਿਆ ਗਿਆ, ਉਸ ਸਵਰਗ ਨੂੰ ਕਿਸ ਤਰੀਕੇ ਦੇ ਨਾਲ ਖੂਨ ਦੇ ਨਾਲ ਲਾਲ ਕਰ ਦਿੱਤਾ ਗਿਆ, ਉਸ ਖੂਬਸੂਰਤ ਧਰਤੀ ਨੂੰ ਕਿਵੇਂ ਲਾਲ ਕਰ ਦਿੱਤਾ ਗਿਆ, ਉਹਦੀਆਂ ਤਸਵੀਰਾਂ। ਐਸਾ ਦੌਰ ਆਇਆ ਸੀ ਨਾਈਨਟੀਜ਼ ਦੇ ਵਿੱਚ, ਬਾਨਵੇਂ, ਤਿਰਾਨਵੇਂ, ਚੁਰਾਨਵੇਂ ਦਾ ਉਹ ਦੌਰ ਸੀ ਜਦੋਂ ਆਤੰਕਵਾਦ ਪਾਕਿਸਤਾਨ ਇਹਦੇ ਵਿੱਚ ਆਪਾਂ ਕਹੀਏ ਕਿ Kashmir ਘਾਟੀ ਦੇ ਵਿੱਚ ਸਭ ਤੋਂ ਚਰਮ ਦੇ ਉੱਤੇ ਸੀਗਾ ਔਰ ਹੱਥ ਸੀ ਪਾਕਿਸਤਾਨ ਦਾ। ਪਾਕਿਸਤਾਨ ਕਰਕੇ ਹੀ Kashmir ਦੇ ਹਾਲਾਤ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੀ ਅੱਜ ਤੱਕ ਗੜਬੜਾ ਰਹੇ ਨੇ। ਭਾਵੇਂ ਉਹ ਪਹਿਲਾ ਹਮਲਾ ਹੋਵੇ ਉੱਨੀ ਸੌ ਅਠਤਾਲੀ ਦੇ ਵਿੱਚ, ਜਦੋਂ ਪਾਕਿਸਤਾਨ ਨੇ ਆਪਣੇ ਫੌਜੀਆਂ ਨੂੰ ਕਬੀਲਿਆਂ ਦੇ ਰੂਪ ਦੇ ਵਿੱਚ, ਜਿਹੜੇ ਕਬਾਇਲੀ ਉੱਥੇ ਦੀਆਂ ਜੋ ਲੋਕ ਰਹਿਣ ਵਾਲੇ ਨੇ, ਉਹਨਾਂ ਦੀ ਵੇਸ਼ਭੂਸ਼ਾ ਦੇ ਵਿੱਚ ਆਪਣੇ ਫੌਜੀਆਂ ਨੂੰ ਭੇਜਿਆ, ਤਾਂ ਪਾਕਿਸਤਾਨ ਅਠਤਾਲੀ ਦੇ ਵਿੱਚ ਵੀ ਹਾਰਿਆ। ਉਸ ਤੋਂ ਬਾਅਦ ਵੀ ਜਿੰਨੀਆਂ ਜੰਗਾਂ ਹੋਈਆਂ, ਭਾਵੇਂ ਇਕਹੱਤਰ ਦੀ ਹੋਈ, ਉਸ ਜੰਗ ਦੇ ਵਿੱਚ ਵੀ ਹਾਰਿਆ, ਉੱਨੀ ਸੌ ਨੜਿਨਵੇਂ ਦੋ ਹਜ਼ਾਰ ਦੀ ਹੋਈ, ਉਦੋਂ ਵੀ ਹਾਰਿਆ। ਤੇ ਹਾਲਾਤ ਇਸੇ ਤਰੀਕੇ ਦੇ ਨਾਲ ਉਸ ਘਾਟੀ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਹਮੇਸ਼ਾ ਤੋਂ ਹੀ ਪਾਕਿਸਤਾਨ ਦੀ ਰਹੀ ਹੈ। ਤੇ ਇੱਕ ਵਾਰ ਫਿਰ ਤੋਂ, ਯਾਨੀ ਅਪ੍ਰੈਲ ਮਹੀਨੇ ਦੀ ਬਾਈ ਤਾਰੀਖ ਔਰ ਸਾਲ ਦੋ ਹਜ਼ਾਰ ਪੱਚੀ, ਕਿਸ ਤਰੀਕੇ ਦੇ ਨਾਲ ਇੱਕ ਵਾਰ ਫਿਰ ਤੋਂ ਘਾਟੀ ਨੂੰ ਖੂਨ ਦੇ ਰੰਗ ਦੇ ਵਿੱਚ ਰੰਗ ਦਿੱਤਾ ਗਿਆ, ਪੂਰੇ ਤਰੀਕੇ ਦੇ ਨਾਲ ਇਨਸਾਨੀਅਤ ਸ਼ਰਮਸਾਰ ਕਰ ਦਿੱਤੀ ਗਈ ਔਰ ਡਰ ਔਰ ਭੈ ਦਾ ਮਾਹੌਲ ਇੱਕ ਵਾਰ ਫਿਰ ਤੋਂ ਉਸੇ ਥਾਂ ਦੇ ਉੱਤੇ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਕੋਸ਼ਿਸ਼ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਭਾਵੇਂ ਉਹ ਪਾਕਿਸਤਾਨ ਹੋਵੇ ਜਾਂ ਆਤੰਕਵਾਦੀ ਹੋਣ, ਕਿਤੇ ਨਾ ਕਿਤੇ ਸਫਲ ਹੋਏ ਨੇ ਥੋੜਾ ਜਿਹਾ, ਲੇਕਿਨ ਇਹ ਉਹਨਾਂ ਦੀ ਜਿੱਤ ਨਹੀਂ ਹੈ। ਯਾਦ ਰੱਖਣਾ ਚਾਹੀਦਾ, ਭਾਰਤ ਵਿੱਚ ਜਿੱਤ ਹੋਵੇਗੀ ਇਨਸਾਨੀਅਤ ਦੀ, ਇੱਕ ਦੂਸਰੇ ਦੇ ਨਾਲ ਪਿਆਰ ਕਰਨ ਵਾਲੇ ਲੋਕਾਂ ਦੀ, ਉਹਨਾਂ ਦੀ ਜਿੱਤ ਹੋਵੇਗੀ। ਪਾਕਿਸਤਾਨ ਦੇ ਮਨਸੂਬੇ, ਆਤੰਕਵਾਦੀਆਂ ਦੇ ਮਨਸੂਬੇ ਨਾ ਕਦੇ ਪੂਰੇ ਤਰੀਕੇ ਦੇ ਨਾਲ ਸਫਲ ਹੋਏ, ਨਾ ਇਸ ਵਾਰ ਹੋਏ ਤੇ ਨਾ ਹੀ ਕਦੇ ਭਵਿੱਖ ਵਿੱਚ ਹੋਣ ਦਿੱਤੇ ਜਾਣਗੇ। ਇੰਡੀਅਨ ਆਰਮਡ ਫੋਰਸਿਸ ਦੇ ਉੱਤੇ ਸਾਰਿਆਂ ਨੂੰ ਪੂਰੇ ਤਰੀਕੇ ਨਾਲ ਭਰੋਸਾ ਹੈ, ਕਿਉਂਕਿ ਜੇਕਰ ਆਪਾਂ ਕਹੀਏ ਧਰਤੀ ਦੇ ਉੱਤੇ, ਔਰ ਖਾਸ ਕਰ ਜੇਕਰ ਆਪਾਂ ਭਾਰਤ ਦੀ ਗੱਲ ਕਰੀਏ, ਭਾਰਤ ਦੇ ਵਿੱਚ ਜੇਕਰ ਦੇਵਦੂਤ ਕਹੀਏ ਤਾਂ ਸਿਰਫ ਇਹੀ ਨੇ ਜੋ ਫੌਜੀਆਂ ਦੀ ਵਰਦੀ ਦੇ ਵਿੱਚ ਨੇ, ਉਹ ਜਵਾਨ ਖੜੇ ਨੇ, ਹਰ ਵਕਤ ਲਈ ਖੜੇ ਨੇ। ਠੀਕ ਹੈ, ਉਸ ਦਿਨ ਇੱਥੇ ਸਿਕਿਉਰਿਟੀ ਨਹੀਂ ਸੀ, ਇਹ ਵੀ ਇੱਕ ਬਹੁਤ ਵੱਡਾ ਭਾਰਤ ਦੀ ਸਰਕਾਰ ਦੇ ਅੱਗੇ ਪ੍ਰਸ਼ਨ ਚਿੰਨ੍ਹ ਹੈ ਕਿ ਦੇਸ਼ ਦਾ ਸਭ ਤੋਂ ਸੈਂਸਿਟਿਵ ਸੂਬਾ ਜੰਮੂ ਔਰ Kashmir, ਉਸ ਸੂਬੇ ਦਾ ਸਭ ਤੋਂ ਸੈਂਸਿਟਿਵ ਏਰੀਆ ਜਿਸ ਦੇ ਨਾਲ ਪੀਓਕੇ ਕਾਫੀ ਨੇੜੇ ਪੈਂਦਾ ਹੈ, ਉਸ ਏਰੀਏ ਦੇ ਵਿੱਚ ਆਖਿਰਕਾਰ ਕਿਉਂ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਨਹੀਂ ਸੀ? ਇਹ ਸਵਾਲ ਪਹਿਲੇ ਦਿਨ ਵੀ ਉੱਠਿਆ ਜਦੋਂ ਇਹ ਹਮਲਾ ਹੋਇਆ ਤੇ ਇਹ ਇੱਕ ਹਫ਼ਤੇ ਬਾਅਦ ਵੀ ਸਵਾਲ ਉਸੇ ਤਰੀਕੇ ਨਾਲ ਬਰਕਰਾਰ ਹੈ। ਤੇ ਜਦੋਂ ਤੱਕ ਇਨਸਾਫ ਨਹੀਂ ਮਿਲ ਜਾਂਦਾ, ਜਦੋਂ ਤੱਕ ਹਮਲਾਵਰ ਨਹੀਂ ਫੜੇ ਜਾਂਦੇ, ਜਦੋਂ ਤੱਕ ਆਤੰਕਵਾਦੀ ਨੇਸਤਨਾਬੂਤ ਨਹੀਂ ਹੋ ਜਾਂਦੇ, ਇਹ ਸਵਾਲ ਔਰ ਪ੍ਰਸ਼ਨ ਚਿੰਨ੍ਹ ਇਸੇ ਤਰੀਕੇ ਦੇ ਨਾਲ ਭਾਰਤ ਸਰਕਾਰ ਦੇ ਅੱਗੇ ਖੜਾ ਰਹੇਗਾ। ਕਿਉਂ ਸਿਕਿਉਰਿਟੀ ਉਸ ਥਾਂ ਦੇ ਉੱਤੇ ਨਹੀਂ ਸੀ? ਆਖਿਰਕਾਰ ਕਿਵੇਂ ਆਤੰਕਵਾਦੀ ਆਪਣੇ ਮਨਸੂਬਿਆਂ ਦੇ ਵਿੱਚ ਸਫਲ ਹੋ ਜਾਂਦੇ ਨੇ ਉਸ ਵਾਲੇ ਦਿਨ, ਤੇ ਆਖਿਰਕਾਰ ਕੁਝ ਹੀ ਦੇਰ ਦੇ ਵਿੱਚ ਕਿਵੇਂ ਪਤਾ ਚੱਲ ਜਾਂਦਾ ਕਿ ਹਮਲਾਵਰ ਪਾਕਿਸਤਾਨ ਦੇ ਸੀ? ਹਾਲਾਂਕਿ ਰਿਪੋਰਟਸ ਇਹ ਵੀ ਨੇ, ਜਾਣਕਾਰ ਇਹ ਵੀ ਦੱਸਦੇ ਨੇ ਕਿ ਪਾਕਿਸਤਾਨ ਦੇ ਜੋ ਹੁਕਮਰਾਨ ਨੇ, ਸੈਨਾ ਦੇ ਬੰਦੇ ਨੇ, ਉਹ ਤਾਂ ਖੁੱਲ੍ਹ ਕੇ ਕਹਿ ਰਹੇ ਨੇ, ਬੜੀ ਬੇਸ਼ਰਮੀ ਦੇ ਨਾਲ ਕਹਿ ਰਹੇ ਨੇ ਕਿ ਆਤੰਕਵਾਦ ਪੈਦਾ ਕਰਨਾ ਔਰ ਆਤੰਕੀ ਪੈਦਾ ਕਰਨਾ ਕੋਈ ਸਾਡਾ ਨਵਾਂ ਕੰਮ ਨਹੀਂ ਹੈ, ਅਸੀਂ ਤਾਂ ਪਿਛਲੇ ਤੀਹ ਚਾਲੀ ਸਾਲਾਂ ਤੋਂ ਇਹੀ ਕੁਝ ਕਰ ਰਹੇ ਹਾਂ। ਬੜੀ ਬੇਸ਼ਰਮੀ ਦੇ ਨਾਲ ਕਹਿ ਰਹੇ ਸੀ। ਪਰ ਹੁਣ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਤਾਂ ਬੇਸ਼ਰਮੀ ਲੀਡਰਾਂ ਨੇ ਪਾਕਿਸਤਾਨ ਦੇ ਨੇ ਹੱਦ ਹੀ ਲਾ ਦਿੱਤੀ ਔਰ ਭਾਰਤ ਵਿੱਚ ਕਿਸ ਤਰੀਕੇ ਆ ਕੇ ਭਾਰਤ ਦੇ ਅਭਿੰਨ ਹਿੱਸੇ ਜੰਮੂ Kashmir ਦੇ Pahalgam ਦੇ ਵਿੱਚ ਬੈਸਰਨ ਘਾਟੀ ਦੇ ਵਿੱਚ ਆ ਕੇ ਕਿਸ ਤਰੀਕੇ ਦੇ ਨਾਲ ਖੂਨ ਖਰਾਬਾ ਕੀਤਾ, ਇਸ ਖੂਨ ਖਰਾਬੇ ਦੇ ਨਾਲ ਅੱਜ ਦੇਸ਼ ਦਾ ਖੂਨ ਵੀ ਖੋਲ ਰਿਹਾ ਹੈ। ਇਸੇ ਕਰਕੇ ਤੁਸੀਂ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਸ਼ਹੀਦ ਹੋਏ ਨੇ, ਜਿਹੜੀ ਆਪਣੀਆਂ ਜਾਨਾਂ ਖੋ ਚੁੱਕੇ ਨੇ, ਕਿਵੇਂ ਉਹਨਾਂ ਨੂੰ ਸ਼ਰਧਾਂਜਲੀ ਦੇਣਾ ਚਾਹੁੰਦੇ ਹੋ, ਕਮੈਂਟ ਵਿੱਚ ਜ਼ਰੂਰ ਦੱਸੋ। ਔਰ ਜਿਹੜੇ ਲੋਕ ਇਸ ਵਕਤ ਇਸ ਵੀਡੀਓ ਨੂੰ ਦੇਖ ਰਹੇ ਨੇ, ਕੀ ਸਮਝਦੇ ਨੇ ਹਮਲੇ ਦੇ ਪਿੱਛੇ ਦੇ ਕੀ ਵੱਡੇ ਕਾਰਨ ਹੋ ਸਕਦੇ ਆ? ਕਿ ਭਾਰਤੀ ਖੂਫੀਆ ਤੰਤਰ ਫੇਲ ਹੋਇਆ ਹੈ, ਕਿ ਸਰਕਾਰ ਔਰ ਪ੍ਰਸ਼ਾਸਨ ਫੇਲ ਹੋਈ ਹੈ, ਕਿ ਆਰਮੀ ਦੇ ਜਵਾਨ ਇੱਥੇ ਕਿਉਂ ਨਹੀਂ ਸੀ, ਡਿਪਲੋਇਮੈਂਟ ਕਿਉਂ ਨਹੀਂ ਸੀ, ਜਦੋਂ ਕਿ ਜੰਮੂ Kashmir ਸੈਂਸਿਟਿਵ ਏਰੀਆ ਹੈ, ਉੱਥੇ ਕਿਤੇ ਨਾ ਕਿਤੇ ਫੇਲੀਅਰ ਹੋਇਆ ਜਾਂ ਕਿਤੇ ਨਾ ਕਿਤੇ ਉਹਨਾਂ ਲੋਕਾਂ ਦੇ ਉੱਤੇ ਵੱਧ ਭਰੋਸਾ ਕਰਨਾ ਹੀ ਸਾਡੀ ਸਭ ਤੋਂ ਵੱਡੀ ਮੂਰਖਤਾ ਸਾਬਤ ਹੋਈ ਹੈ। ਕਿਉਂਕਿ ਜੇਕਰ ਆਪਾਂ ਗੱਲ ਕਰੀਏ ਪਾਕਿਸਤਾਨ ਦੀ, ਪਾਕਿਸਤਾਨ ਦੀ ਹੱਦ ਸਿਰਫ ਜੰਮੂ Kashmir ਦੇ ਨਾਲ ਨਹੀਂ ਲੱਗਦੀ, ਜੰਮੂ Kashmir ਤੋਂ ਇਲਾਵਾ ਪੰਜਾਬ ਦੇ ਨਾਲ ਵੀ ਪਾਕਿਸਤਾਨ ਦੀ ਹੱਦ ਲੱਗਦੀ ਹੈ।
ਉਹ ਇਸ ਤੋਂ ਇਲਾਵਾ ਜੇਕਰ ਗੁਜਰਾਤ ਦੇ ਨਾਲ ਵੀ ਲੱਗਦੀ ਹੈ, ਗੁਜਰਾਤ ਤੋਂ ਇਲਾਵਾ ਰਾਜਸਥਾਨ ਦੇ ਨਾਲ ਵੀ ਲੱਗਦੀ ਹੈ। ਔਰ ਗੱਲ ਇੱਕ ਲੋਕ ਇਸ ਵਕਤ ਸੋਸ਼ਲ ਮੀਡੀਆ ਤੇ ਕਹਿ ਰਹੇ ਨੇ ਕਿ ਲੋਕਲ ਸਪੋਰਟ ਤੋਂ ਬਿਨਾਂ ਐਡਾ ਵੱਡਾ ਅੱਤਵਾਦੀ ਹਮਲਾ ਨਹੀਂ ਹੋ ਸਕਦਾ। ਜੇਕਰ ਪਾਕਿਸਤਾਨ ਦੇ ਆਤੰਕਵਾਦੀਆਂ ਨੂੰ ਪਨਾਹ ਦਿੱਤੀ ਜਾਂਦੀ ਹੈ ਜੰਮੂ Kashmir ਦੇ ਵਿੱਚ, ਤਾਂ ਇਹੀਓ ਸਭ ਤੋਂ ਵੱਡਾ ਕਾਰਨ ਹੈ ਕਿ ਐਡਾ ਵੱਡਾ ਹਮਲਾ ਹੋ ਗਿਆ। ਔਰ ਕਿਸ ਤਰੀਕੇ ਦੇ ਨਾਲ ਭਾਰਤ ਦਾ ਮੁਕਟ ਕਿਹਾ ਜਾਣ ਵਾਲਾ ਸੂਬਾ ਜੰਮੂ Kashmir, ਉਹ ਕਿਸ ਤਰੀਕੇ ਦੇ ਨਾਲ ਰੰਗਲਾ ਤਾਂ ਕੀ ਹੋਣਾ ਸੀ, ਬਲਕਿ ਉਹ ਖੂਨੀ ਹੋ ਗਿਆ। ਔਰ ਇਸ ਵੀਡੀਓ ਦੇ ਵਿੱਚ ਦੇਖੋ ਕਿ ਇਸ ਤਰੀਕੇ ਦੇ ਨਾਲ ਲੋਕ ਮਾਰੇ ਜਾ ਰਹੇ ਨੇ, ਭੱਜ ਰਹੇ ਨੇ, ਹਫੜਾ ਦਫੜੀ ਹੈ, ਲੋਕਾਂ ਦੇ ਗੋਲੀਆਂ ਵੱਜ ਰਹੀਆਂ ਨੇ, ਪਰ ਹਲੇ ਤੱਕ ਇਹ ਸ਼ਖਸ ਬੇਖਬਰ ਹੈ ਕਿ ਆਖਿਰਕਾਰ ਕੀ ਹੋ ਰਿਹਾ ਹੈ। ਇਹਦੇ ਭਾਅ ਦੇ ਤਾਂ ਕਿ ਹਲੇ ਸ਼ਾਇਦ ਕਿਤੇ ਖੁਸ਼ੀ ਦੇ ਵਿੱਚ ਕੋਈ ਪਟਾਕੇ ਪਟੂਕੇ ਚਲਾ ਰਿਹਾ ਹੋਵੇਗਾ, ਇਸ ਕਰਕੇ ਠਾ ਠਾ ਔਰ ਤਾੜ ਤਾੜ ਦੀ ਆਵਾਜ਼ ਆ ਰਹੀ ਹੈ। ਔਰ ਜ਼ਰਾ ਦੇਖੋ ਕਿਸ ਤਰੀਕੇ ਦੇ ਨਾਲ ਖੂਨੀ ਖੇਡ ਖੇਡਿਆ ਗਿਆ। ਤੁਹਾਨੂੰ ਪੂਰੀ ਵੀਡੀਓ ਅਸੀਂ ਆ ਦਿਖਾ ਰਿਹਾ ਲਗਾਤਾਰ। ਦੇਖੋ ਕਿਸ ਤਰੀਕੇ ਦੇ ਨਾਲ ਜੰਮੂ Kashmir ਦੀ ਬੈਸਰਨ ਘਾਟੀ ਦੇ ਵਿੱਚ ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਵਾਲੇ ਦਿਨ ਖੂਨ ਖਰਾਬਾ ਹੋਇਆ।